ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, m 29 ਵਾਲੀ ਦੀ ਤੁਸੀਂ ਵੀਡੀਓ ਪਹਿਲਾਂ ਵੀ ਦੇਖੀ ਸੀ, ਤਾਂ ਅੱਜ ਵੀ ਤੁਹਾਨੂੰ ਦਿਖਾਉਣੇ ਆ, ਕਿਉਂਕਿ ਇਹ 12 ਤਰੀਕ ਨੂੰ ਆਪਾਂ ਇੱਕਦਮ ਚੈੱਕ ਕਰਵਾ ਕੇ ਡਾਕਟਰ ਤੋਂ ਦੁੱਧ ਛੱਡੀ ਸੀ, ਪਤਾ ਲੱਗਿਆ ਵੀ ਇਹ ਜਮੇ ਸੂਣ ਵਾਲੀ ਆ। ਪਹਿਲਾਂ ਅਸੀਂ ਤਾਰਾਂ ਦੇ ਦਿੰਦੀ ਸੀ, ਇਹ ਕਹਿੰਦੇ ਸੀ ਇਹ ਤਾਰਾਂ ਦਿੰਦੀ ਆ। ਮੈਂ ਕਿਹਾ ਚੱਲ ਗਰਮੀ 'ਚ ਭਰਾਉਂਦੇ ਨਹੀਂ। ਉਦੋਂ ਚੈੱਕ ਕਰਾਈ ਤੇ ਇਹ ਡਾਕਟਰ ਕਹਿੰਦਾ ਵੀ ਭਾਈ ਸੂਣ ਵਾਲੀ ਹੈ ਕਿਤੇ, ਉਹ ਪਹਿਲੇ ਟੀਕਿਆਂ ਤੇ ਗੱਭਣ ਨਾਲ ਦੀ ਨਾਲ ਰਹਿ ਗਈ। ਤਾਂ ਪਰਮਾਤਮਾ ਕਰੇ ਭਲੀ। ਤਾਂ ਹੁਣ ਇਹ ਸੂਈ ਜਾਂਦੀ ਹੈ, ਇਹਦੀ ਡਿਲੀਵਰੀ ਹੋ ਰਹੀ ਹੈ ਤੇ ਹਜੇ ਮੈਂ ਕਿਹਾ ਹੱਥ ਕਾਹਨੂੰ ਲਾਉਣਾ। ਤੇ ਇੱਧਰ ਕਮਲ ਵੀ ਖੜਾ, ਕੋਈ ਡਾਕਟਰ ਵੀ ਖੜਾ, ਐਂ ਤਾਂ ਸਹੂਲਤ ਹੈਗੀ ਹੈ। ਤਾਂ ਮੈਂ ਕਿਹਾ ਚੱਲ ਆਪਾਂ ਹੱਥ ਕਾਹਨੂੰ ਲਾਉਣਾ, ਤੇ ਇੱਥੇ ਲਿੱਸੀ ਰਹਿ ਗਈ। ਫਿਰ ਮੈਂ ਕਿਹਾ ਚਲੋ ਐਤਕੀਂ ਇਹ ਵੀ ਗੱਲ ਪੂਰੀ ਹੋ ਜਾਂਦੀ ਹੈ, ਜਿਵੇਂ ਜੇ ਵਿੱਚ ਆਮ ਪਹਿਲਾਂ ਵਾਲੇ ਘਰਾਂ ਦੀ ਕਹਾਵਤ ਹੁੰਦੀ ਸੀ ਵੀ ਜਿਹੜੀ ਮੱਝ ਹੈ, ਮੱਝ ਦੁੱਧ ਨਹੀਂ ਦਿੰਦੀ ਵੀ ਭੱਜ ਜਾਂਦੀ ਆ। ਆਹ ਦੇਖ ਲਓ, 12 ਤਰੀਕ ਨੂੰ ਛੱਡਣ ਦੀ ਕੋਸ਼ਿਸ਼ ਕੀਤੀ, 20 ਤਰੀਕ ਤੱਕ ਦੁਬਾਰੇ ਖੁਰਾਕ ਚਲਾਈ, ਤਾਂ ਅੱਜ 4 ਤਰੀਕ ਆ, 4 ਤਰੀਕ ਨੂੰ ਡਿਲੀਵਰੀ ਹੋ ਗਈ। ਉਹਦੇ ਆਪਾਂ ਤੁਹਾਨੂੰ ਜਿਹੜੀ ਰੀਲ ਬਣਾ ਕੇ ਪਾਈ ਸੀ, ਉਹਦੇ ਵਿੱਚ ਵੀ ਆਪਾਂ ਦੱਸਿਆ ਸੀਗਾ ਵੀ ਭਾਈ ਇਹਦੇ 'ਚ ਦਿਨ 1 ਤਰੀਕ ਨੂੰ ਪੂਰੇ ਹੋਣਗੇ। ਤਾਂ ਚੱਲ ਅੱਜ ਵੀ 4 ਕੁ ਦਿਨ ਜਿਹੜੇ ਉੱਤੇ ਕਰ ਗਈ ਕਰਮ ਵਾਲੀ, ਤਾਂ ਠੀਕ ਹੈ। ਤਾਂ ਚੱਡਾ ਨਾ ਬਾਹਲਾ ਛੋਟਾ ਬਣਾਇਆ, ਨਾ ਵੱਡਾ ਬਣਾਇਆ, ਚੱਡਾ ਸੋਹਣਾ ਬਣਾਇਆ ਇਹਨੇ। ਤੇ ਉਮੀਦ ਕਰਦੇ ਹਾਂ ਵੀ ਦੁੱਧ ਵੀ ਵਧੀਆ ਦੇ ਦੂ। ਹਾਂ, ਓਨਾ ਦੁੱਧ ਨਹੀਂ ਦੇਣਾ ਜਿਵੇਂ ਪਹਿਲੀਆਂ ਝੋਟੀਆਂ ਦੀ ਚਵਾਈਆਂ ਹੋਈਆਂ ਹੋਈਆਂ, ਤਾਂ ਵੀ ਜੇ ਆਪਾਂ ਕਹਿ ਦਈਏ ਵੀ ਐਤਕੀਂ ਵੀ ਚਵਾਈ ਕਰਾ ਦੂ, ਨਹੀਂ ਕਰਾ ਸਕਦੀ, ਕਿਉਂਕਿ ਚੀਜ਼ ਦਾ ਆਪਾਂ ਨੂੰ ਆਪ ਨੂੰ ਪਤਾ ਵੀ ਜਿਹੜੇ ਟਾਈਮ ਦੇ ਵਿੱਚ ਬੌਹਲੀ ਬਣਨੀ ਆ, ਉਹ ਟਾਈਮ ਦੇ ਵਿੱਚ ਤਾਂ ਆਪਾਂ ਦੁੱਧ ਸੁਕਾਉਣ ਤੇ ਹੋ ਜਾਂਦੇ ਹਾਂ। ਠੀਕ ਹੈ ਜੀ। ਤੇ ਚਲੋ ਆਏਂ ਆ ਵੀ ਡਿਲੀਵਰੀ ਜਿਹੜੀ ਪਰਮਾਤਮਾ ਦੀ ਕਿਰਪਾ ਨਾਲ ਤੰਦਰੁਸਤੀ ਨਾਲ ਹੋ ਜੇ, ਹਨਾ, ਬੱਚਾ ਸਹੀ ਸਲਾਮਤ, ਮਾਂ ਸਹੀ ਸਲਾਮਤ, ਸਭ ਤੋਂ ਵੱਡੀ ਆ। ਤੂੜੀ ਇੱਧਰਲੇ ਪਾਸੇ ਤਾਂ ਖਿਲਾਰ ਲਈ, ਤੇ ਇਹ ਹੁਣੀ ਪਤਾ ਲੱਗਿਆ ਸੀ ਇਹਨਾਂ ਨੂੰ, ਮੈਂ ਕਿਹਾ ਯਾਰ ਬਾਹਰ ਹੀ ਕੱਢੋ, ਕੱਚੇ 'ਚ ਹੀ ਸਵਾਉਣੇ ਆ ਇਹਨੂੰ। ਤੇ ਉਦੋਂ ਬਾਅਦ ਨਾਲ ਦੀ ਨਾਲ ਹੀ ਇਹਨੇ ਸੂਣਾ ਸਟਾਰਟ ਕਰਤਾ। ਤੱਕ ਜੀ ਆ ਜਾਂਦੀ ਹੈ, ਨਾਲੇ ਹਜੇ ਕੁਛ ਪਤਾ ਨਹੀਂ ਸੀ, ਕਿਉਂਕਿ ਇਹਦੇ ਸਰੀਰ ਤੋਂ ਪਤਾ ਲੱਗ ਗਿਆ ਸੀ, ਸੰਨੀ ਨਹੀਂ ਖਾਧੀ ਇਹਨੇ, ਨਾਲੇ ਤਾਂ ਮੈਂ ਕਿਹਾ ਸੂਣਾ ਇਹਨੇ। ਤੇ ਗਾਹਾਂ ਵਾਲੀ ਵਾਰੀ ਚੱਲ 3 ਕੁ ਮਹੀਨੇ ਪਹਿਲਾਂ ਆਪਾਂ ਛੱਡ ਲਾਂਗੇ, 3 ਕੁ ਮਹੀਨੇ ਪਹਿਲਾਂ ਛੱਡ ਕੇ ਤਾਂ ਫੇਰ ਦੁੱਧ, ਕਿਉਂਕਿ ਪਸ਼ੂ ਨੂੰ ਜਿਹੜਾ ਵੀ ਹੈ ਸਹੀ ਪਸ਼ੂ ਨੂੰ 70 ਕੁ ਦਿਨ ਡਰਾਈ ਦੇ ਵਿੱਚ ਜ਼ਰੂਰੀ ਹੈ। ਤਾਂ ਉਹ ਗਲਤੀ ਹੋ ਜਾਂਦੀ ਹੈ, ਹਨਾ, ਇਹ ਚੀਜ਼ ਦੀ ਵੀ ਗਲਤੀ ਹੈ ਵੀ ਜਿਹੜਾ ਪਸ਼ੂ ਆਪਾਂ ਘੱਟ ਸਮਾਂ ਛੱਡਦੇ ਹਾਂ, ਸਰੀਰ ਵੀ ਗਰੋਥ ਵੀ ਥੋੜ੍ਹੀ ਰਹਿ ਜਾਂਦੀ ਹੈ, ਤੇ ਫਿਰ ਉਹ ਸਾਲ ਦਾ ਦੁੱਧ ਵੀ ਥੋੜ੍ਹਾ ਦੇਊਗਾ, ਇਹ ਤਾਂ ਗਰੰਟੀ ਹੈ। ਵੀ ਜਿਹੜਾ ਮੇਰਾ ਮੰਨਣਾ ਤਾਂ ਇਹ ਹੈ ਵੀ ਗਾਹਾਂ ਨੂੰ ਗੌਰ ਰੱਖੀ ਆਪਦੇ ਫਾਰਮ 'ਤੇ। ਚਲੋ ਅੱਡੋ ਅੱਡ ਹੁੰਦਾ ਭਰਾਵਾਂ ਦਾ, ਵੀ ਤੁਸੀਂ ਕਈ ਮੈਸਾਂ ਆਪਣੀਆਂ ਡਰਾਈ ਸਮੇਂ 'ਤੇ ਵੀ ਵੀਡੀਓ ਤੁਹਾਨੂੰ ਦਿਖਾਈ ਹੈ ਵੀ ਇੰਨਾ ਇੰਨਾ ਦੁੱਧ ਦਿੰਦੀਆਂ। ਨਾਲ ਤਾਂ ਚਲੋ ਉਹ ਭਰਾਵਾਂ ਨੂੰ ਪਤਾ ਲੱਗ ਜਾਂਦਾ ਵੀ ਜੇ ਬਰੀਡ 'ਤੇ ਕੰਮ ਕਰਾਂਗੇ ਦੁੱਧ ਆਉਂਦੀ ਆਉਂਦਾ। ਤੇ ਗਾਹਾਂ ਨੂੰ ਸਹੀ ਜਿਹੜੀ ਮੱਝ ਦੇ ਵਿੱਚ ਜਿਵੇਂ ਪਤਾ ਲੱਗ ਗਿਆ ਵੀ ਅੱਜ ਸਹੀ 3 ਮਹੀਨੇ ਰਹਿ ਗਏ, ਉਹ ਮੱਝ ਨੂੰ ਉੱਤੇ ਦਾਣਾ ਦੂਣਾ ਮਤਲਬ ਘਟਾ ਦਿਓ, ਇੱਕ ਅੱਧਾ ਕਿਲੋ ਹੀ ਕਰ ਦਿਓ, ਬੰਦ ਕਰ ਦਿਓ। ਜੇ ਦੁੱਧ 2-4 ਦਿਨਾਂ 'ਚ ਪਤਾ ਲੱਗਦਾ ਵੀ ਦੁੱਧ ਘਟ ਗਈ ਜਮਾਂ, ਤੇ ਉਦੋਂ ਫਿਰ ਉਹਨੂੰ ਛੱਡ ਦਿਓ। ਤੇ ਜੇ ਲੱਗਦਾ 2-3 ਦਿਨਾਂ ਨੂੰ ਚੱਡਾ ਜਾਂ ਭਰਦੀ ਹੈ, 2-3 ਦਿਨਾਂ ਬਾਅਦ ਉਹ ਦੁਬਾਰੇ ਵੀ ਉਹ ਕਰ ਲਓ, ਤਾਂ ਉਹਨੂੰ ਮਤਲਬ ਇੱਕ ਅੱਧੀ ਵਾਰ ਫੇਰ ਖਾਲੀ ਕਰ ਲਓ ਤਿੰਨ ਚਾਰ ਡੰਗਾਂ ਬਾਅਦੋਂ। ਤਾਂ ਬਸ ਉਦੋਂ ਬਾਅਦ ਜਦੋਂ ਪਤਾ ਲੱਗਾ ਜੱਗ ਡੇਢ ਜੱਗ ਦੁੱਧ ਦਾ ਰਹਿ ਗਿਆ, ਤੇ ਜਾਣੀ ਕਿ 4-5 ਕਿਲੋ ਵੀ ਰਹਿ ਗਿਆ, ਉਦੋਂ ਬਾਅਦ ਡਰਾਈ ਹੋ ਜਾਂਦੀ ਹੈ, ਹਨਾ। ਤਾਂ ਮੱਝ ਦੇ ਮੈਂ ਦੇਖਿਆ, ਮੱਝ ਦੇ ਟਿਊਬ ਭਰ ਕੇ ਆਪਾਂ ਇੱਕ ਅੱਧੀ ਜਿਹੜੀ ਤੇ ਪ੍ਰੋਬਲਮ ਆਉਂਦੀ ਹੁੰਦੀ ਸੀ, ਤੇ ਉਹ ਵੀ ਵਹਿਮ ਕੱਢ ਕੇ ਦੇਖਿਆ, ਟਿਊਬ ਭਰ ਕੇ ਛੱਡਦੇ ਆ, ਪਰ ਮੱਝ ਦੇ ਟਿਊਬ ਨਹੀਂ ਭਰਨੀ ਚਾਹੀਦੀ, ਮੇਰਾ ਮੰਨਣਾ। ਜਿਹੜਿਆਂ ਦੇ ਵੀ ਟਿਊਬ ਭਰ ਕੇ ਛੱਡੀਆਂ ਸੀ, ਉਹਨਾਂ ਦੇ ਮਟੈਟਸ ਲਾਜ਼ਮੀ ਆਈ ਹੈ। ਤੇ ਜਿਨ੍ਹਾਂ ਦੇ ਅੱਗੇ ਮੰਮੀ ਵਰਗਿਆਂ ਦੇ ਕਹਿਣ ਤੇ ਘਰੇ ਵੀ ਛੱਡਦੇ ਹੁੰਦੇ ਸੀ, 8-8 ਕਿਲੋ ਦੁੱਧ ਛੱਡ ਦਿੰਦੇ ਸੀ ਬਾਈ ਆਈਂ। ਮੰਮੀ ਵਰਗਿਆਂ ਕਹਿੰਦੀਆਂ ਵੀ ਅੱਗੇ ਮੈਸਾਂ 12-12 ਲੀਟਰ ਦੁੱਧ ਦੇਣ ਵਾਲੀਆਂ ਵੀ ਭੱਜ ਜਾਂਦਾ ਸੀ 3 ਮਹੀਨੇ ਦੁੱਧ ਦੇ ਕੇ, ਐਡੇ ਐਡੇ ਚੱਡੇ ਕਰਦੀਆਂ, ਮੁੜ ਕੇ ਆਪੇ ਸੁੱਕ ਜਾਂਦੀਆਂ 5-4 ਦਿਨਾਂ ਤੱਕ। ਜਦੋਂ ਉਹਨਾਂ ਵਾਲੀ ਰੀਤ ਦੇ ਉੱਤੇ ਟਰਾਈ ਕੀਤੀਆਂ, ਉਹ ਕਾਮਯਾਬ ਸੀ। ਜਦੋਂ ਆਪਾਂ ਆਪਦੇ ਡਾਕਟਰੀ ਸਿਸਟਮ ਦੇ ਹਿਸਾਬ ਦੇ ਨਾਲ, ਹੁਣ ਦੇ ਸਿਸਟਮ ਦੇ ਹਿਸਾਬ ਦੇ ਨਾਲ ਡਰਾਈ ਕਰਦੇ ਆ, ਉਹ ਮੱਝਾਂ ਮਤਲਬ ਉਸ ਹਿਸਾਬ ਨਾਲ ਡਰਾਈ ਵਾਲਾ ਕੰਮ ਫੇਲ ਹੋਇਆ। ਫੇਲ ਹੋਣ ਦਾ ਕਾਰਨ ਇਹੀ ਹੈ ਵੀ ਉਹਨਾਂ ਦੇ ਵਿੱਚ ਮਤਲਬ ਟੂਬਾਂ ਵੀ ਭਰੀਆਂ, ਮਟੈਟਸ ਵੀ ਆਈ। ਜਿਨ੍ਹਾਂ ਦੇ ਟੂਬਾਂ ਟੂਬਾਂ ਨਹੀਂ ਭਰਦੇ, ਜਮਾਂ ਨਹੀਂ ਮਟੈਟਸ ਆਈ ਬਾਈ, ਮੰਨਣਯੋਗ ਗੱਲ ਹੈ ਇਹ, ਠੀਕ ਹੈ। ਤੇ ਇਹਦੇ ਵੀ ਆਪਾਂ ਗਾਹਾਂ ਨੂੰ ਦੇਖਣਾ। ਇਹ ਲਾਲ ਦੁਕਾਨ ਦੇ ਦੋ ਵਾਰੀ ਟੂਬਾਂ ਭਰੀਆਂ, ਦੋਨੇ ਵਾਰੀ ਮਟੈਟਸ ਆਈ, ਮੁੜ ਕੇ ਐਂ ਹੋ ਜਾਂਦੇ ਕਮਜ਼ੋਰ ਜੀ ਤੇ ਐਂਟੀਬਾਇਓਟਿਕ ਟੀਕੇ ਲੱਗੀ ਜਾਂਦੇ ਆ। ਤਾਂ ਬਾਕੀ ਮਿਹਰ ਕਰੇ ਪਰਮਾਤਮਾ, ਕਿਉਂਕਿ ਦੁੱਧ ਵੀ ਚਾਣ ਚੱਕ ਹੀ ਛੱਡਿਆ। ਤਾਂ ਬਾਕੀ ਕਹਿੰਦੇ ਹੁੰਦੇ ਆ ਦੁੱਧ ਦਾ ਤਾਂ ਜਿਹੜਾ ਚੋਏ ਤੋਂ ਪਤਾ ਲੱਗਦਾ ਹੁੰਦਾ ਧਾਰਾਂ ਧੂਰਾਂ ਦਾ ਵੀ ਕਿਵੇਂ ਆ, ਕਿਵੇਂ ਨਹੀਂ ਹੈ। ਤਾਂ ਬਾਕੀ ਇਹ ਵੀ ਵੀਡੀਓ ਬਣਾਉਣ ਦਾ ਮਸਲਾ ਐਂ ਸੀਗਾ ਵੀ ਡਿਲੀਵਰੀ ਹੋਈ ਜਾਂਦੀ ਹੈ, ਨਾਰਮਲ ਹੈ, ਵੀ ਨਾ ਮਾਂ ਔਖੀ ਹੋਵੇ ਨਾ ਬੱਚਾ ਔਖਾ ਹੋਵੇ। ਤੇ ਹੁਣ ਦੇਖਦੇ ਹਾਂ ਇੱਕ ਅੱਧਾ ਮਿੰਟ ਤਾਂ ਫਿਰ ਸਵਾ ਦਿੰਦੇ ਹਾਂ ਇਹਨੂੰ, ਠੀਕ ਹੈ। ਤੇ ਸਹੀ ਡਿਲੀਵਰੀ ਦਾ ਐਂ ਹੁੰਦਾ ਵੀ ਬਸ ਪਸ਼ੂ ਨਾਲ ਧੱਕਾ ਨਾ ਹੋਵੇ, ਪਸ਼ੂ ਨਾਰਮਲ ਸੂੰਦਾ ਤਾਂ ਜੇਰ ਵੀ ਵਧੀਆ ਪੈਂਦੀ ਆ ਤੇ ਵਧੀਆ ਰਹਿੰਦਾ ਪਸ਼ੂ। ਸਾਰਿਆਂ ਤੋਂ ਵੱਡੀ ਗੱਲ ਇਹ ਹੁੰਦੀ ਹੈ। ਤਾਂ ਵਧੀਆ ਲੱਗੀ ਵੀਡੀਓ, ਸ਼ੇਅਰ ਵੱਧ ਤੋਂ ਵੱਧ ਕਰੋ। ਧੰਨਵਾਦ। ਤੇ ਗਾਹਾਂ ਨੂੰ ਜਿਹੜੀਆਂ ਕਈ ਵਾਰੀ ਗਲਤੀਆਂ ਫਾਰਮ ਤੇ ਹੋ ਜਾਂਦੀਆਂ, ਜੇ ਗਲਤੀ ਆਪਾਂ ਤੁਹਾਨੂੰ ਤਾਂ ਹੀ ਦੱਸਿਆ ਵੀ ਤੁਸੀਂ ਉਹ ਗਲਤੀ ਨਾ ਕਰੋ। ਤੁਸੀਂ ਪਹਿਲਾਂ 3 ਮਹੀਨੇ ਪਹਿਲਾਂ ਡਰਾਈ ਕਰਨ ਲੱਗ ਜਾ ਕਰੋ ਪਸ਼ੂ। 2.5 ਕੁ ਮਹੀਨੇ ਰਹਿੰਦੇ ਰਹਿੰਦੇ ਪਸ਼ੂ ਦੁੱਧੋਂ ਸੁੱਕ ਜਾਂਦਾ, ਉਦੋਂ ਬਾਅਦ ਖੁਰਾਕ ਉਹੀ 2-2.5 ਮਹੀਨੇ ਖਾਣ ਦੇ ਹੁੰਦੇ ਆ ਪਸ਼ੂ ਦੇ, ਪ੍ਰੋਬਲਮ ਪੈ ਜਾਂਦੀ ਹੈ ਫਿਰ। ਠੀਕ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।